25 ਅਗਸਤ ਨੂੰ ਪਿਛਲੇ ਜੋ 22, 23, 24 ਨੂੰ ਲਗਾਤਾਰ ਬਰਸਾਤਾਂ ਹੋਈਆਂ ਸੀ, ਉਸ ਤੋਂ ਬਾਅਦ ਹਾਲਾਤ ਇਹ ਬਣ ਗਏ ਕਿ ਅਜਨਾਲਾ ਜਿਹੜਾ ਰਾਵੀ ਦੇ ਵਿੱਚ ਪਾਣੀ ਦਾ ਲੈਵਲ ਜਿਹੜਾ ਸੀ ਉਹ ਵਧਣਾ ਸ਼ੁਰੂ ਹੋ ਗਿਆ ਤੇ ਤਕਰੀਬਨ 3 ਦਹਾਕਿਆਂ ਦੇ ਬਾਅਦ ਰਾਵੀ ਦੇ ਵਿੱਚ ਇੰਨਾ ਪਾਣੀ ਆਇਆ ਕਿ ਸਬ ਡਿਵੀਜ਼ਨ ਅਜਨਾਲਾ ਦੇ ਜਿਹੜੇ ਪਿੰਡ ਸੀਗੇ, ਰਮਦਾਸ ਤੋਂ ਸ਼ੁਰੂ ਹੋ ਕੇ ਅਜਨਾਲਾ ਤੱਕ ਤੇ ਇਸ ਤੋਂ ਅੱਗੇ ਲੋਪੋਕੇ ਸਬ ਡਿਵੀਜ਼ਨ ਤੱਕ ਜਿਹੜੇ ਪਿੰਡ ਸੀਗੇ, ਇਹਨਾਂ ਨੂੰ ਇੱਕ ਵੱਡੀ ਮਾਰ ਵੱਜੀ। ਤੇ ਤਕਰੀਬਨ ਅੱਜ 15 ਦਿਨਾਂ ਬਾਅਦ ਅਜਨਾਲਾ ਦੇ ਕੀ ਹਾਲਾਤ ਨੇ? ਪਾਣੀ ਜਿਹੜਾ ਹੈ ਹਲਕਾ ਹਲਕਾ ਜਿਹੜਾ ਥੋੜਾ ਥੋੜਾ ਕਰਕੇ ਘਟ ਰਿਹਾ ਹੈ, ਲੱਥ ਰਿਹਾ ਹੈ ਤੇ ਜਾਂ ਕਿਹਾ ਜਾਂਦਾ ਸੁੱਕ ਰਿਹਾ ਹੈ। ਪਰ ਫਿਰ ਵੀ ਅਸੀਂ ਇਸ ਵਕਤ ਮੌਜੂਦ ਹਾਂ ਸਾਰੰਗਵਾਲ ਪਿੰਡ ਦੀ ਜ਼ਮੀਨ ਦੇ ਵਿੱਚ। ਸਾਹਮਣੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਜਿਹੜਾ ਲੈਵਲ ਹੈ ਸਾਹਮਣੇ ਦੂਰ ਤੱਕ, ਜੇ ਲੱਖੂਵਾਲ ਦੀ ਜ਼ਮੀਨ ਇੱਕ ਪਾਸੇ ਹੈ ਤੇ ਸਾਰੰਗਵਾਲ ਦੀ ਦੂਸਰੇ ਪਾਸੇ, ਤਾਂ ਪਾਣੀ ਇਹਨਾਂ ਪਿੰਡਾਂ ਦੇ ਵਿੱਚ ਦੇਰ ਨਾਲ ਲੱਥਾ ਸੀ। ਹਾਲਾਂਕਿ ਰਮਦਾਸ ਵਾਲੇ ਪਾਸੇ ਗੱਲ ਕੀਤੀ ਜਾਵੇ ਤਾਂ ਜਿਹੜੇ 70% ਜਿਹੜਾ ਪਾਣੀ ਸੀ ਇਹ ਜ਼ਰੂਰ ਉਥੋਂ ਲੱਥ ਗਿਆ ਹੈ ਔਰ ਉਥੋਂ ਤੱਕ ਜਿਹੜੀ ਆਮ ਕਨੈਕਟੀਵਿਟੀ ਸੀ ਉਹ ਟੁੱਟ ਗਈ ਸੀ, ਪਰ ਪ੍ਰਸ਼ਾਸਨ ਦੇ ਐਫਰਟ ਦੇ ਨਾਲ ਇਹ ਸਾਰੀ ਕਨੈਕਟੀਵਿਟੀ ਮੁੜ ਬਹਾਲ ਹੋ ਚੁੱਕੀ ਹੈ। ਪਰ ਜ਼ਮੀਨਾਂ ਦੀ ਜਿਹੜੀ ਗੱਲ ਕੀਤੀ ਜਾਵੇ, ਬਹੁਤ ਸਾਰੀਆਂ ਜ਼ਮੀਨਾਂ ਹਲੇ ਵੀ ਪਾਣੀ ਦੇ ਵਿੱਚ ਨੇ, ਪਰ ਜਿਹੜੀਆਂ ਪੂਰੀ ਤਰ੍ਹਾਂ ਡੁੱਬੀਆਂ ਹੋਈਆਂ ਸੀ ਜ਼ਮੀਨਾਂ, ਉਹ ਵੀ ਅਸੀਂ ਇੱਕ ਨੇੜਿਓਂ ਤੁਹਾਨੂੰ ਦਿਖਾ ਰਹੇ ਹਾਂ। ਬਾਸਮਤੀ ਤੇ ਜਿਹੜੀ ਝੋਨੇ ਦੀ ਫਸਲ ਹੈ ਸਾਰੀ ਹਲੇ ਵੀ ਪਾਣੀ ਦੇ ਵਿੱਚ ਡੁੱਬੀ ਹੋਈ ਹੈ ਤੇ ਵੱਡਾ ਨੁਕਸਾਨ ਇਸ ਫਸਲ ਦਾ ਜਿਹੜਾ ਹੋ ਗਿਆ ਹੈ, ਜਿਸ ਕਰਕੇ ਇਹ ਜਿਹੜੀ ਫਸਲ ਹੈ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ। ਔਰ ਹਜ਼ਾਰਾਂ ਏਕੜ ਜੇ ਗੱਲ ਕੀਤੀ ਜਾਵੇ ਅਜਨਾਲਾ ਤੇ ਪੂਰੇ ਪੰਜਾਬ ਦੀ ਲੱਖਾਂ ਏਕੜ ਜਿਹੜੀ ਜ਼ਮੀਨ ਹੈ ਉਹ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ। ਤਾਂ ਸਾਹਮਣੇ ਕਿਉਂਕਿ ਬਰਸਾਤਾਂ ਜਿਹੜੀਆਂ ਸੀ ਲਗਾਤਾਰ 5 ਤਰੀਕ ਤੱਕ ਜਿਹੜੀਆਂ ਹੁੰਦੀਆਂ ਰਹੀਆਂ, 3 ਤੱਕ ਜਿਹੜੀਆਂ ਬਰਸਾਤਾਂ ਸੀ ਉਹ ਮੋਹਲੇ ਧਾਰ ਮੀਂਹ ਪਿਆ ਲਗਾਤਾਰ, ਜਦ ਕਿ ਉਸ ਤੋਂ ਬਾਅਦ ਜਿਹੜੀ ਸੀਗੀ ਮੋਹਲੇ ਘਟ ਕੇ ਮੀਂਹ ਘਟ ਗਿਆ। ਜਿਵੇਂ ਬੀਤੀ ਰਾਤ ਕਾਫੀ ਜਿਹੜੀ ਬਾਰਿਸ਼ ਹੋਈ ਇੱਕ ਅੱਧਾ ਘੰਟਾ, ਤਾਂ ਤਲਵੰਡੀ ਦੀ ਪਿੰਡ ਤਲਵੰਡੀ ਹੈ ਜਿਹੜਾ ਇਸ ਪਾਸੇ, ਉਸ ਦੀ ਵੀ ਜ਼ਮੀਨ ਜਿਹੜੀ ਹੈ ਸਾਹਮਣੇ ਦਿਖਾਈ ਦੇ ਰਹੀ ਹੈ। ਤਾਂ ਇਸ ਪਾਸੇ ਜਿਹੜਾ ਕਿਉਂਕਿ ਪਾਣੀ ਪਿਛਲੇ ਪਾਸੋਂ ਰਾਵੀ ਦੇ ਵਿੱਚ ਜਦੋਂ ਆਇਆ, ਰਾਵੀ ਤੋਂ ਬਾਅਦ ਜਿਹੜਾ ਪਾਣੀ ਸੀ ਉਸ ਤੋਂ ਬਾਅਦ ਸਿੱਧਾ ਪਾਣੀ ਅਗਲੇ ਪਾਸੇ ਸਬ ਡਿਵੀਜ਼ਨ ਜਿਹੜੀ ਸੀਗੀ ਅਜਨਾਲਾ ਦੇ ਕਾਫੀ ਪਿੰਡ ਨਾਲ ਲੈ ਲਏ। ਤਾਂ ਮੌਜੂਦਾ ਹਾਲਾਤ, ਕਿਉਂਕਿ ਸਥਾਨਕ ਲੋਕਾਂ ਤੋਂ ਜਿਹੜੀ ਸਿਚੁਏਸ਼ਨ ਪਤਾ ਲੱਗਦੀ ਹੈ, ਕਿਉਂਕਿ ਅਜਨਾਲਾ ਤੋਂ ਰਮਦਾਸ ਜਾਣ ਨੂੰ ਦੋ ਰਸਤੇ ਨੇ, ਚਮਿਆਰੀ ਥਾਣੀ ਜਿਹੜਾ ਜਾਇਆ ਜਾਂਦਾ ਹੈ ਜਾਂ ਇਸ ਪਾਸੋਂ ਨਿਕਲਿਆ ਜਾਂਦਾ ਹੈ ਸਾਹਮਣੇ ਬੋਥਾ ਪਿੰਡ ਦੇ ਰਾਹੀਂ ਥੋਬਾ ਪਿੰਡ ਜਿਹੜਾ ਇਸ ਪਾਸੋਂ ਗੁਜਰਵਾਲ ਦੇ ਰਸਤੇ ਥਾਣੀ ਲੋਕ ਜਾਂਦੇ ਨੇ। ਪਰ ਪਾਣੀ ਜਿਹੜਾ ਹਲੇ ਵੀ ਸੜਕ ਦੇ ਉੱਤੇ, ਸੜਕੀ ਆਵਾਜਾਈ ਜਿਹੜੀ ਹੈ ਪਿਛਲੇ ਦਿਨਾਂ ਦੇ ਵਿੱਚ ਇੱਥੋਂ ਜਿਹੜੀਆਂ ਤਸਵੀਰਾਂ Dainik Savera ਦੇ ਜ਼ਰੀਏ ਅਸੀਂ ਲਗਾਤਾਰ ਆਪਣੇ ਦਰਸ਼ਕਾਂ ਨੂੰ ਦਿਖਾਉਂਦੇ ਰਹੇ ਹਾਂ, ਪਾਣੀ ਦੇ ਵਿੱਚ ਕਿਸ਼ਤੀਆਂ ਤੱਕ ਉਤਾਰਨੀਆਂ ਪਈਆਂ ਲੋਕਾਂ ਨੂੰ ਤੇ ਉਸ ਤੋਂ ਬਾਅਦ ਹੁਣ ਫਿਰ ਵਹੀਕਲ ਜਿਹੜੇ ਜਾਣੇ ਸ਼ੁਰੂ ਹੋ ਗਏ ਨੇ। ਪਰ ਮੌਜੂਦਾ ਹਾਲਾਤ ਕੀ ਨੇ, ਸਰਪੰਚ ਸਾਹਿਬ ਨੇ ਸਾਡੇ ਨਾਲ ਭੁਪਿੰਦਰ ਸਿੰਘ ਹੁਣੀ, ਗੱਲਬਾਤ ਉਹਨਾਂ ਦੇ ਨਾਲ ਜਾਣਾਂਗੇ। ਤਾਂ ਭੁਪਿੰਦਰ ਜੀ, ਪਿੰਡਾਂ ਦੇ ਜਿਹੜੇ ਹਾਲਾਤ ਨੇ, ਪਾਣੀ ਜਿਹੜਾ ਓਵਰਆਲ ਕਿੰਨਾ ਜਿਹੜਾ ਲਗਾਤਾਰ ਸੀਗਾ ਸਾਹਮਣੇ ਜੋ ਦਿਖ ਰਿਹਾ ਹੈ, ਕਿਉਂਕਿ ਇਹ ਸਾਰੀਆਂ ਫਸਲਾਂ ਜਿਹੜੀਆਂ ਡੁੱਬੀਆਂ ਹੋਈਆਂ ਸੀਗੀਆਂ, ਪਰ ਹੁਣ ਕਿੰਨਾ ਪਾਣੀ ਜਿਹੜਾ ਆ ਉਹ ਲੱਥ ਗਿਆ ਹੈ ਤੇ ਕਿੰਨੇ ਪਾਣੀ ਕਿੰਨਾ ਕਿੰਨਾ ਅਜੇ ਜਿਹੜਾ ਹੈਗਾ ਹੈ? ਸਭ ਤੋਂ ਪਹਿਲਾਂ ਸਿਚੁਏਸ਼ਨ ਕੀ ਹੈ ਔਰ ਕਿਹੜੇ ਕਿਹੜੇ ਪਿੰਡ ਦੇ ਵਿੱਚੋਂ ਪਾਣੀ ਜਿਹੜਾ ਲੱਥਾ ਹੈ, ਕਿਹੜੇ ਕਿਹੜੇ ਪਿੰਡਾਂ 'ਚ ਪਾਣੀ ਅਜੇ ਵੀ ਹੈ ਜੀ?
ਵੇਖੋ ਜੀ, ਪਾਣੀ ਜਿਹੜਾ ਜੇ ਤੁਹਾਡੇ ਮਾਧਿਅਮ ਨਾਲ ਕਹਿੰਦੇ ਆ ਵੀ ਜਿਹੜਾ ਲੱਖੂਵਾਲ ਦੇ ਆ ਨਾ, ਅਜੇ 30% ਤੋਂ ਵੱਧ ਅਜੇ ਪਾਣੀ ਚੱਲਣ ਡਿਆ ਪੈਲੀਆਂ ਦੇ ਵਿੱਚ, ਝੋਨਿਆਂ ਦੇ ਵਿੱਚ ਪਾਣੀ ਤੇ ਅਜੇ ਆ ਬਹੁਤ ਹੈ।
ਜੀ।
ਜਿੰਨਾ ਚਿਰ ਪੂਰਾ ਪ੍ਰੋਪਰ ਲੱਥਦਾ ਨਹੀਂ, ਫਿਰ ਹਾਲਾਤ ਜਿਹੜੇ ਨੇ ਵੀ ਜਿਹੜੇ ਥੱਲੇ ਮੁੱਢ ਨੇ ਉਹ ਤੇ ਬਹੁਤ ਜ਼ਿਆਦਾ ਕਮਜ਼ੋਰ ਹੋ ਗਏ ਨੇ ਤੇ ਜ਼ਿਮੀਂਦਾਰ ਦਾ ਬਹੁਤ ਇਸ ਤਰ੍ਹਾਂ ਨੁਕਸਾਨ ਹੋਣ ਡਿਆ ਜੇ।
ਜੀ।
ਤੇ ਅਸੀਂ ਜਿਹੜਾ ਹੁਣ ਇਸ ਕਰਕੇ ਕਹਿੰਦੇ ਆ ਵੀ ਜਿਹੜਾ ਜ਼ਿਮੀਂਦਾਰ ਨੂੰ ਨਾ ਥੋੜ੍ਹੀ ਬਹੁਤੀ ਮਦਦ ਦੇਣੀ ਚਾਹੀਦੀ ਹੈ ਸਰਕਾਰਾਂ ਨੂੰ, ਤੇ ਜਿਹੜਾ ਜ਼ਿਮੀਂਦਾਰ ਜਿਹੜਾ ਨਾ ਖੁਸ਼ਹਾਲ ਥੋੜ੍ਹਾ ਬਹੁਤਾ ਹੋਏ, ਨਹੀਂ ਤੇ ਬਹੁਤ ਜ਼ਿਆਦਾ ਹਾਲਾਤ ਮਾੜੇ ਨੇ ਇਸ ਇਲਾਕੇ ਦੇ।
ਨਹੀਂ, ਮੈਂ ਪਹਿਲਾਂ ਸਭ ਤੋਂ ਪਹਿਲਾਂ ਇਹ ਜਾਣਨਾ ਚਾਹੁੰਦਾ ਕਿ ਪਾਣੀ ਵਗ ਰਿਹਾ ਆ, ਵਗ ਕੇ ਸੁੱਕ ਰਿਹਾ ਜਾਂ ਲੱਥ ਰਿਹਾ ਵਾ, ਪਾਣੀ ਕਿਸ ਤਰ੍ਹਾਂ ਘਟ ਰਿਹਾ ਜੀ?
ਪਾਣੀ ਆਸਤੇ ਆਸਤੇ ਘਟਣ ਡਿਆ ਜੇ, ਇੰਚਾਂ ਦੇ ਨਾਲ, ਜੇ ਫੁੱਟਾਂ ਨਾਲ ਆਖੀਏ ਤਾਂ ਉਹ ਪਾਣੀ ਨਹੀਂ ਜੇ ਅਜੇ ਘਟਣ ਡਿਆ, ਜੇ ਇੰਚਾਂ ਦੇ ਨਾਲ ਜਾਣ ਡਿਆ ਪਾਣੀ ਥੱਲੇ ਅਜੇ।
ਓਕੇ। ਤੇ ਜਿਹੜਾ ਇੱਕ ਹੁੰਦਾ ਹੈ ਕਿ ਜੇ ਜ਼ਿਆਦਾ ਧੁੱਪ ਲੱਗੇ ਤਾਂ ਵਾਸ਼ਪੀਕਰਨ ਜਿਹੜਾ ਹੁੰਦਾ ਕਿ ਚਲੋ ਪਾਣੀ ਜਿਹੜਾ ਸੁੱਕ ਜਾਂਦਾ ਹੈ, ਪਰ ਇਹ ਤੇ ਜਿਸ ਕਿੰਨਾ ਕੁ ਸੁੱਕ ਜਾਏਗਾ, ਇਹ ਤੇ ਵਾਕਈ ਜਿਹੜਾ ਖਤਮ ਕਿਸ ਤਰ੍ਹਾਂ ਹੋਏਗਾ ਪਾਣੀ ਜੀ ਇਹਦਾ?
ਖਤਮ ਤੇ ਵੇਖੋ ਜੀ, ਜ਼ਮੀਨਾਂ ਤੇ ਪੂਰੀਆਂ ਰੱਜੀਆਂ ਨੇ।
ਰੱਜੀਆਂ, ਉਹ ਕਹਿ ਰਹੇ ਨਾ ਜੀ।
ਹਾਂ, ਬਹੁਤ ਆਸਤੇ ਆਸਤੇ ਲੱਥਣ ਡਿਆ ਤੇ ਇਹਦੇ ਵਿੱਚ ਇਹ ਸਾਨੂੰ ਜਾਪਦਾ ਵੀ ਜਿਹੜੀ ਫਸਲ ਆ ਨਾ ਉਹ ਤਾਂ ਬਿਲਕੁਲ ਖਤਮ ਹੋ ਗਈ ਆ।
ਓਕੇ।
ਹਾਂਜੀ, ਫਸਲ ਦਾ ਤੇ ਕੋਈ ਸਾਨੂੰ ਆਸ ਨਹੀਂ ਹੈਗੀ ਵੀ ਇਹਦੇ ਵਿੱਚੋਂ ਕੋਈ 10% ਸਾਨੂੰ ਬਚ ਜਾਏਗਾ, ਤੇ ਇਹ ਸਾਨੂੰ ਖੇਤਾਂ ਚੋਂ ਕੱਢਣੀ ਵੀ ਔਖੀ ਹੋ ਜਾਣੀ ਹੈ।
ਹੂੰ
ਇਹਨਾਂ ਦੇ ਬਹੁਤ ਖਰਚੇ ਆਉਣੇ ਨੇ। ਇਹ ਤੇ ਅਸੀਂ ਜ਼ਿਮੀਂਦਾਰ ਸੋਚਦੇ ਆ ਵੀ ਇਹਦਾ ਕਰਾਂਗੇ ਕੀ, ਤੇ ਸਾਨੂੰ
ਹੂੰ ਜਦੋਂ ਮੈਂ ਫਸਲਾਂ ਵਾਲੇ ਪਾਸੇ ਆਪਾਂ ਗੱਲ ਜੇ ਤੁਸੀਂ ਕਰਨੀ ਚਾਹ ਰਹੇ, ਫਸਲ ਜਿਹੜੀ ਪਾਣੀ ਦੇ ਵਿੱਚ ਡੁੱਬੀ ਆ, ਇਹਦੇ ਬਿਲਕੁਲ ਪਹਿਲਾਂ ਜਿੱਦਾਂ ਸਿਰਾ ਵੀ ਡੁੱਬਿਆ ਸੀਗਾ ਪਾਣੀ, ਫਸਲ ਖਰਾਬ ਹੋ ਗਈ ਪਹਿਲੀ ਗੱਲ ਤੇ।
ਹਾਂਜੀ
ਹੁਣ ਇਹ ਫਸਲ ਜਦੋਂ ਪਾਣੀ ਪੂਰੀ ਤਰ੍ਹਾਂ ਸੁੱਕੂਗਾ ਫਿਰ ਇਹ ਫਸਲ ਨੂੰ ਕਿਸ ਪਾਸੇ ਲਾਓਗੇ ਜੀ?
ਹਾਂਜੀ ਹਾਂਜੀ, ਫੇਰ ਹੀ ਲਾਵਾਂਗੇ ਨਾ ਜੀ, ਇਹ ਕਿਸੇ ਬੰਨੇ ਤੇ ਫੇਰ ਹੀ ਲੱਗਣੀ ਆ। ਉੱਦਾਂ ਤੇ ਤੁਹਾਡੇ ਸਾਹਮਣੇ ਆ ਵੀ ਵੇਖੋ ਅਜੇ ਤੇ ਕੋਈ ਸਾਨੂੰ ਹਾਲਾਤ ਜਾਪਣ ਨਹੀਂ ਡੇ ਵੀ ਐਡੀ ਛੇਤੀ ਪਾਣੀ ਲਹਿ ਜਾਏਗਾ, ਤੇ ਸਾਨੂੰ ਤੇ ਇੰਨਾ ਵੀ ਨਹੀਂ ਹੈਗਾ ਵੀ ਅਜੇ ਗਾਂਹ ਸਾਡੀਆਂ ਕਣਕਾਂ ਵੀ ਬੀਜੀਆਂ ਜਾਣੀਆਂ ਕਿ ਨਹੀਂ।
ਹੂੰ ਹੂੰ
ਜਿੰਨਾ ਪਾਣੀ ਆ, ਆਹ ਵੇਖੋ ਤੁਸੀਂ ਆਪਣੇ ਵੇਖੋ ਧਿਆਨ ਮਾਰੋ, ਚਾਰ ਚੁਫੇਰੇ ਅਜੇ ਪਾਣੀ ਚੱਲਣ ਡਿਆ। ਇੱਧਰਲਾ ਇਲਾਕਾ ਸਕੀ ਦਾ ਅਜੇ ਇੱਧਰ ਨੂੰ ਮਾਰ ਕਰਨ ਡਿਆ ਨੁਆਣ ਵੱਲ ਨੂੰ, ਤੇ ਇਹ ਕਰਕੇ ਬਹੁਤ ਹਾਲਾਤ ਮਾੜੇ ਨੇ ਸਾਡੇ ਇਲਾਕੇ ਦੇ।
ਬਰਸਾਤ ਡਰਾਉਂਦੀ ਆ ਜਿਹੜੀ ਬਰਸਾਤ ਪੈਂਦੀ ਆ?
ਹਾਂਜੀ, ਬਰਸਾਤ ਤੇ ਬਹੁਤ ਡਰਾਉਂਦੀ ਹੈ ਜੀ। ਬਰਸਾਤ ਦਾ ਤੇ ਅਜੇ ਰਾਤੀ ਇੰਨੀ ਬਾਰਿਸ਼ ਹੋਈ ਆ ਤੇ ਫਿਰ ਲੋਕੀ ਕੋਠਿਆਂ ਤੇ ਸਮਾਨ ਅਜੇ ਕੋਠਿਆਂ ਤੇ ਆ, ਬੁਰਾ ਹਾਲ ਬੰਕੇ ਦਿਹਾੜੇ ਇੱਥੇ।
ਹੂੰ
ਤੇ ਅਸੀਂ ਤੇ
ਜਿਹੜੇ 2-3 ਦਿਨ ਬਾਰਿਸ਼ ਨਹੀਂ ਹੋਈ, ਲੋਕ ਚਲੇ ਗਏ ਫਿਰ ਘਰਾਂ ਦੇ ਵਿੱਚ, ਜਾਣ ਦਾ ਮਿਲਿਆ ਲੋਕਾਂ ਦਾ ਜਿਹੜਾ ਅੱਗੇ ਨੁਕਸਾਨ ਅਸੀਂ ਦਿਖਾਇਆ ਵੀ ਆ।
ਹਾਂਜੀ ਹਾਂਜੀ।
ਕੀ ਹਾਲਾਤ ਨੇ, ਲੋਕੀ ਜਦੋਂ ਘਰਾਂ ਦੇ ਵਿੱਚ ਜਾਣਾ ਸ਼ੁਰੂ ਕਰਤਾ ਵਾਪਸ ਜੀ?
ਹਾਂਜੀ ਹਾਂਜੀ, ਕਈ ਵਾਪਸ ਮਾਲ ਡੰਗਰ ਖੜਨ ਡਏ ਜੇ, ਘਰਾਂ ਦੀਆਂ ਸਫਾਈਆਂ ਕਰਨ ਡਏ ਨੇ, ਬੜਾ ਔਖਾ ਵਾ।
ਹੂੰ
ਤੁਹਾਨੂੰ ਪਤਾ ਕਈਆਂ ਥਾਈਂ ਤੇ ਅਜੇ ਲਾਈਟ ਨਹੀਂ ਪਹੁੰਚੀ ਤੇ ਬੜਾ ਔਖਾ ਵਾ ਜਨਤਾ ਵਾਸਤੇ ਇੱਥੇ।
ਹੂੰ ਜਿਹੜੀ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਜਿਹੜੇ ਅੱਜ ਪੰਜਾਬ ਦਾ ਦੌਰਾ ਕਰ ਰਹੇ ਨੇ, ਕੱਲ ਪੰਜਾਬ ਸਰਕਾਰ ਨੇ ਵੀ ਐਲਾਨ ਕੀਤਾ, ਦੋ ਤਰ੍ਹਾਂ ਦੇ ਐਲਾਨ ਕੀਤੇ, ਮੈਂ ਉਹ ਜਾਣਨਾ ਚਾਹੁੰਦਾ। ਇੱਕ ਤੇ ਉਹਨਾਂ ਕਿਹਾ ਕਿ ਜਿਹੜੀ ਜ਼ਮੀਨ ਦੇ ਵਿੱਚ ਤੁਹਾਡੇ ਰੇਤਾ ਆ ਗਈ, ਭਲ ਆ ਗਈ ਆ, ਉਹ ਕਿਸਾਨ ਆਪਣੇ ਤੌਰ ਤੇ ਕੱਢ ਸਕਦੇ ਨੇ।
ਤੇ ਜਿਹੜਾ ਮੁਆਵਜ਼ੇ ਦਾ ਉਹਨਾਂ ਨੇ ਐਲਾਨ ਕੀਤਾ ਕਿ 20,000 ਦਾ ਜਿਹੜਾ ਮੁਆਵਜ਼ਾ ਜਿਹੜਾ ਸੀਗਾ ਸਰਕਾਰ ਵੱਲੋਂ ਦਿੱਤਾ ਜਾਏਗਾ। ਤੁਸੀਂ ਕੀ ਡਿਮਾਂਡ ਕਰਦੇ ਜੇ ਦੇਸ਼ ਦੇ ਪ੍ਰਧਾਨ ਮੰਤਰੀ ਤੋਂ, ਪੰਜਾਬ ਸਰਕਾਰ ਤੋਂ, ਔਰ ਇਹ ਜਿਹੜੀ ਰੇਤਾ ਆਪ ਕੱਢਣੀ, ਇਸ ਨੂੰ ਕਿਵੇਂ ਦੇਖਦੇ ਹੋ?
ਵੇਖੋ ਜੀ, ਇਹ ਤੇ ਜੇ ਪਾਣੀ ਘਟਣਗੇ ਤੇ ਤਾਂ ਹੀ ਆ ਨਾ। ਜ਼ਮੀਨਾਂ ਜਦੋਂ ਸਾਫ਼ ਹੋਣਗੀਆਂ, ਫਸਲਾਂ ਮਾੜੀਆਂ ਮੋਟੀਆਂ ਕਿਸੇ ਬੰਨੇ ਲੱਗਣਗੀਆਂ ਤੇ ਫੇਰ ਹੀ ਆ। ਜੇ ਤੇ ਸਾਨੂੰ ਕੋਈ ਰਸਤਾ ਨਹੀਂ ਲੱਭਣ ਡਿਆ ਵੀ ਇਹਨੂੰ ਰੇਤ ਇੰਨੀ ਪੈ ਗਈ ਹੈ ਪੈਲੀਆਂ 'ਚ, ਕਿੱਦਾਂ ਕੱਢਣੀ ਹੈ। ਹੁਣ ਪੰਜਾਬ ਸਰਕਾਰ ਹੈ, ਉਹਨੇ 20,000 ਰੁਪਈਆ ਐਲਾਨ ਕੀਤਾ ਹੈ ਤੇ 20,000 ਤੇ ਕਿਸਾਨ ਦਾ ਇੱਕ ਖਰਚਾ ਆਇਆ ਇੱਕ ਏਕੜ ਕਿੱਲੇ ਤੇ, ਤੇ ਉਹਦੇ ਨਾਲ ਦੱਸੋ ਕੀ ਕਰੇਗਾ ਤੇ ਬਾਕੀ ਕਿੱਦਾਂ ਸਮਾਂ ਲੰਘਾਉਣਾ? ਤੇ ਬੜਾ ਔਖਾ।
ਕਿੰਨਾ ਚਾਹੀਦਾ ਤੁਹਾਨੂੰ ਮੁਆਵਜ਼ਾ, ਕਿੰਨਾ ਮੰਨਦੇ ਜੀ?
ਅਸੀਂ ਜ਼ਿਮੀਂਦਾਰ ਨੂੰ ਤਾਂ ਘੱਟ ਤੋਂ ਘੱਟ 50,000 ਚਾਹੀਦਾ ਜੀ।
ਇੱਕ ਭਾਵੇਂ ਪੰਜਾਬ ਸਰਕਾਰ ਦੇਵੇ ਜਾਂ ਕੇਂਦਰ ਦੇਵੇ?
ਕੇਂਦਰ ਦੇਵੇ।
ਓਕੇ।
ਤੇ ਫੇਰ ਜ਼ਿਮੀਂਦਾਰ ਦਾ ਕੋਈ ਪੱਲਾ ਪੂਰਾ ਹੁੰਦਾ ਜੇ, ਉੱਦਾਂ ਤੇ 10-20 ਹਜ਼ਾਰ ਨਾਲ ਕੀ ਬਣਦਾ? ਇਹ ਤੇ ਖਰਚੇ ਆਮ ਆਉਣ ਡਏ ਨੇ ਤੇ ਗਾਂਹ ਪੈਲੀਆਂ ਕਣਕਾਂ ਬੀਜਣੀਆਂ ਨੇ, ਡੀਜ਼ਲ ਫੂਕਣਾ, ਕਈ ਕੁਛ, ਬੜਾ ਇਹ ਔਖਾ ਬੜਾ ਹੋ ਜਾਣੀ। ਲੇਬਰਾਂ ਨੇ ਅਜੇ ਬੜੇ ਖਰਚੇ ਆਉਣੇ ਨੇ ਤੇ ਇਹ ਕਰਕੇ ਬੜਾ।
ਕਣਕ ਦੇ ਸੀਜ਼ਨ ਤੱਕ ਹੋ ਜੂਗੀ ਪੱਤਰ ਜ਼ਮੀਨ ਕਿ ਨਹੀਂ?
ਵੇਖੋ, ਇਹ ਨਿਵਾਣ ਤੇ ਸਾਨੂੰ ਕੋਈ ਆਸ ਨਹੀਂ ਅਜੇ ਵੀ ਨਿਵਾਣਾਂ ਦੇ ਵਿੱਚ ਵੀ ਕਣਕਾਂ ਬੀਜੀਆਂ ਜਾਣ ਤੇ ਬੜਾ ਔਖਾ ਜ਼ਿਮੀਂਦਾਰ ਵਾਸਤੇ ਤੇ ਤੁਹਾਡੇ ਸਾਹਮਣੇ।
ਰਾਵੀ ਜਿਹੜਾ 88 ਦੇ ਹੜ੍ਹ ਸੀਗੇ, ਉਸ ਤੋਂ ਬਾਅਦ ਰਾਵੀ ਦੇ ਵਿੱਚ 93 ਚ ਪਾਣੀ ਆਇਆ ਸੀਗਾ, ਇਹ ਕਿੰਨੇ ਚਿਰਾਂ ਬਾਅਦ ਲੱਥ ਗਿਆ ਸੀਗਾ ਪਾਣੀ 88 ਵਾਲਾ ਜੀ?
ਜਿਹੜਾ 88 ਵਾਲਾ ਸੀ ਉਹ ਤੇ ਅਸੀਂ ਉਦੋਂ ਛੋਟੇ ਛੋਟੇ ਹਾਂ, ਸਿਆਣੇ ਸਾਡੇ ਵੱਡੇ ਕਹਿੰਦੇ ਹੁੰਦੇ ਸੀ ਵੀ 2-3 ਵਜੇ ਪਾਣੀ ਜਿਹੜਾ ਘਟਣਾ ਥੋੜ੍ਹਾ ਜਿਹਾ ਸ਼ੁਰੂ ਹੋ ਗਿਆ ਸੀ।
ਓਕੇ।
ਅਤੇ ਇਹ ਤਾਂ ਬਹੁਤ ਲੰਮਾ ਸਮਾਂ ਲੈ ਗਿਆ ਐਰਕਾਂ ਤੇ ਨਾਲ ਘਟਣਾ ਸ਼ੁਰੂ ਹੋ ਗਿਆ ਸੀ।
ਅੱਛਾ, ਉਹ ਥੋੜੇ ਉਹ ਨਾਲ ਹੀ ਘਟਣਾ ਸ਼ੁਰੂ ਹੋ ਗਿਆ ਸੀ।
ਤੇ ਹੁਣ ਜਦੋਂ ਇਹ ਤੇ ਮਾੜੀ ਜਿਹੀ ਪਿੱਛੇ ਬਾਰਿਸ਼ ਹੁੰਦੀ ਆ ਤੇ ਪਾਣੀ ਉਹ ਵੀ ਇੱਥੇ ਜਦੋਂ ਪਿੱਛੇ ਉਹ ਆਂਹਦੇ ਨੇ ਦਰਜੇ ਟੁੱਟ ਟੁੱਟ ਗਏ ਨੇ ਤੇ ਉਹਦੇ ਨਾਲ ਕੰਟਰੋਲ ਤਾਂ ਕੋਈ ਹੈ ਨਹੀਂ ਗਾ। ਉਹ ਚੀਜ਼ ਦਾ ਕੰਟਰੋਲ ਹੋ ਜੇ ਤੇ ਚਲੋ ਫੇਰ ਵੀ ਆ। ਬਾਰਿਸ਼ ਰੋਜ਼ ਨਿੱਤ ਦਿਨ ਹੋਣ ਡਈ ਆ।
ਬਿਜਲੀ ਸਪਲਾਈ ਜਿਹੜੀ ਸੀਗੀ ਉਹ ਬਹਾਲ ਹੋ ਗਈ ਕਿ ਨਹੀਂ? ਕਿਉਂਕਿ 70 ਜਿਹੜੀ ਉਧਰ ਮੈਡਮ ਡਿਪਟੀ ਕਮਿਸ਼ਨਰ ਨੇ ਐਲਾਨ ਕੀਤਾ ਸੀਗਾ, 70% ਕਹਿੰਦੇ ਬਿਜਲੀ ਦੀ ਸਪਲਾਈ ਬਹਾਲ ਕਰਤੀ ਸੀ ਰਮਦਾਸ ਦੇ ਆਸ-ਪਾਸ ਸੀਗਾ। ਕੀ ਪੋਜੀਸ਼ਨ? ਕਿਉਂਕਿ ਮੱਛਰ ਦਾ ਵੀ ਬੜੀ ਸਮੱਸਿਆ ਹੈ, ਬਿਜਲੀ ਦੀ ਬੜੀ ਜ਼ਰੂਰਤ ਸੀਗੀ।
ਹਾਂਜੀ, ਨਹੀਂ ਬਹੁਤ ਜ਼ਿਆਦਾ। ਵੇਖੋ ਹੁਣ ਜਦੋਂ ਆ ਪਾਣੀ ਘਟਣਾ, ਇਹਦੇ ਨਾਲ ਬਿਮਾਰੀਆਂ ਬਹੁਤ ਆਉਣੀਆਂ ਨੇ। ਉਹ ਬੱਤੀ ਕਈਆਂ ਪਿੰਡਾਂ 'ਚ ਗਈ ਆ, ਕਈਆਂ 'ਚ ਨਹੀਂ ਅਜੇ ਗਈ। ਕਈ ਇਹ ਦਰਖਤ ਉੱਤੇ ਡਿੱਗੇ ਨੇ ਤਾਰਾਂ ਦੇ, ਬੜਾ ਔਖਾ ਹੋਇਆ ਵਾ। ਇਹ ਤਾਂ ਹੁਣ ਬਿਜਲੀ ਮਹਿਕਮੇ ਵਾਲੇ ਵਿਚਾਰੇ ਆਪੇ ਕਰਨਗੇ, ਜਿੱਦਾਂ ਪਾਣੀ ਲਏਗਾ ਤਾਂ ਅਗਲੇ ਬੰਨੇ ਉਹ ਵੀ ਬਿਜਲੀ ਬਹਾਲ ਕਰਨਗੇ ਨਾ।
ਹੂੰ
ਤੇ ਉਹਨਾਂ ਨੂੰ ਜਲਦ ਤੋਂ ਜਲਦ ਕਰਾਉਣੀ ਚਾਹੀਦੀ ਹੈ।
ਹੂੰ
ਲੋਕਾਂ ਦਾ ਹੁਣ ਕਈਆਂ ਥਾਂ ਪਾਣੀ ਦਾ ਬੜਾ ਔਖਾ ਵਾ।
ਹੂੰ
ਬੰਦੇ ਦਾ ਤੇ ਇੱਕ ਬੋਤਲ ਨਾਲ ਸਰ ਜਾਏਗਾ, ਜਿਹੜਾ ਮਾਲ ਡੰਗਰ ਤੇ ਇਨਸਾਨ ਨੇ ਨਹਾਉਣਾ ਉਹ ਕਾਹਦੇ ਨਾਲ ਨਹਾਉਣਾ ਧੋਣਾ?
ਹੂੰ ਜਿਹੜੇ ਲੋਕ ਆਏ ਸੀ ਕੈਂਪਾਂ ਦੇ ਵਿੱਚ, ਚਲੇ ਗਏ ਨੇ ਵਾਪਸ ਪਿੰਡਾਂ ਦੇ ਵਿੱਚ?
ਇਹ ਕਰਕੇ। ਨਹੀਂ ਜੀ, ਕਈ ਕਈ ਥਾਈਂ ਅਜੇ ਡਏ ਨੇ ਕਿ ਜਾਣ ਡਏ ਪਿੰਡਾਂ 'ਚ।
ਓਕੇ।
ਹਾਂਜੀ। ਕੋਈ ਮਾਲ ਡੰਗਰ ਦਾ ਬੜਾ ਨੁਕਸਾਨ ਆ।
ਮਾਲ ਡੰਗਰ ਦਾ ਕਿੰਨਾ ਨੁਕਸਾਨ ਸਮਝਦੇ ਜੀ ਹੋਇਆ ਜੀ?
ਜੇ ਸੋਚੀਏ ਤਾਂ ਮਾਲ ਡੰਗਰ ਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਆ ਵੀ ਚਾਰਾ ਖਤਮ ਹੋ ਗਿਆ। ਗਾਂਹ ਹੁਣ ਡੰਗਰਾਂ ਦਾ ਇੰਨਾ ਔਖਾ ਵਾ, ਕਿੱਥੋਂ ਪੱਠਾ ਦੱਥਾ ਉਹਨਾਂ ਪਾਉਣਾ। ਜੇ ਬੜੀ ਸਹਾਇਤਾ ਹੋਣ ਡਈ ਆ, ਪਰ ਫਿਰ ਵੀ ਜਿਹੜਾ ਇੱਕ ਚੀਜ਼ ਕੁਇੰਟਲਾਂ ਮਣਾਂ ਨਾਲ ਖਾਣ ਵਾਲੀ ਆ, ਉਹਨਾਂ ਨੂੰ ਕੀ ਤੋੜਿਆ ਨਾ ਬਣਦਾ ਜੇ ਤੁਹਾਡੇ ਸਾਹਮਣੇ।
ਤੇ NGO ਦਾ ਕਿਵੇਂ ਦੇਖਦੇ, ਜਿਹੜੇ ਸਮਾਜ ਸੇਵੀ ਜਥੇਬੰਦੀਆਂ ਨੇ ਅਜੇ ਵੀ ਪਿੰਡਾਂ ਦੇ ਵਿੱਚ ਹੀ ਨੇ, ਔਰ ਜਦੋਂ ਪਾਣੀ ਘਟੇਗਾ ਉਸ ਤੋਂ ਬਾਅਦ ਵੀ ਤੇ ਜ਼ਰੂਰਤ ਪੈਣੀ ਆ।
ਵੇਖੋ ਜੀ, ਉਹਨਾਂ ਦਾ ਤੇ ਤੁਹਾਨੂੰ ਦੱਸੀਏ ਵੀ ਕੋਈ ਦੇਣ ਨਹੀਂ ਦੇ ਸਕਦੇ ਜਿੰਨਾ ਉਹਨਾਂ ਸਾਡਾ ਸਾਥ ਦੇ ਛੱਡਿਆ।
ਨਹੀਂ ਦੇ ਸਕਦੇ।
ਉਹਨਾਂ ਤੇ ਬਹੁਤ ਜ਼ਿਆਦਾ ਸਾਡਾ ਸਾਥ ਦਿੱਤਾ ਜੀ, ਹੱਦੋਂ ਪਰੇ ਸਾਥ ਦਿੱਤਾ। ਅਜੇ ਵੀ ਆਉਣ ਡਏ ਨੇ, ਅਜੇ ਵੀ। ਪੰਜਾਬ ਦਾ ਤੇ ਅਸਲੀ ਪੰਜਾਬ ਵਾਲਿਆਂ ਨੇ ਤਸੱਲੀ ਕਰਵਾਤੀ ਜੇ, ਹੋਰ ਤੇ ਗੱਲ ਵੱਖਰੀ ਜੇ। ਪੰਜਾਬ ਵਾਲਿਆਂ ਨੇ ਹਨੇਰੀ ਲਿਆਤੀ ਹੈ ਇਸ ਕੰਮ ਦੀ ਤੇ ਬਹੁਤ ਸਾਡੀ ਸਹਾਇਤਾ ਕੀਤੀ ਆ। ਅਸੀਂ ਤੇ ਅੱਜ ਇਹੋ ਹੀ ਸੋਚਦੇ ਆ ਵੀ ਸਰਕਾਰਾਂ ਨੂੰ ਕੀ ਕੀ ਆਖਣਾ ਕਿ ਸਾਡਾ ਤੇ ਪੰਜਾਬੀ ਭਰਾ ਹੀ ਸਾਨੂੰ ਫੜ ਕੇ ਵਧੀਆ ਸਾਡਾ ਉਹਨਾਂ ਜੀਵਨ ਕੀਤਾ।
ਚਲੋ, ਇਹ ਮੌਜੂਦਾ ਹਾਲਾਤ ਨੇ। ਸਾਡੇ ਨਾਲ ਹਰਪਾਲ ਜੀ ਸਾਡੇ ਨਾਲ ਨੇ। ਸਰ, ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ ਕਿ ਤੁਸੀਂ ਪਿੰਡ ਭਾਵੇਂ ਕਿ ਇੱਥੋਂ ਲੋਕਲ ਰਹਿਣ ਵਾਲੇ ਹੋ, ਪਰ ਤੁਹਾਡਾ ਕਾਰੋਬਾਰ ਜਿਹੜਾ ਸੀਗਾ ਉਹ ਪਿੰਡਾਂ ਦੇ ਵਿੱਚ ਅਗਲੇ ਪਾਸੇ ਤੁਸੀਂ ਦੁੱਧ ਇਕੱਠਾ ਕਰਦੇ ਸੀਗੇ। ਸਰ, ਮੈਂ ਇਹ ਜਾਣਨਾ ਚਾਹੁੰਦਾ ਕਿ ਤੁਹਾਡੇ ਕਾਰੋਬਾਰ ਦੇ ਉੱਤੇ ਅਗਲੇ ਬੰਨੇ ਮਾਲ ਜਿਹੜੇ ਡੰਗਰ ਸੀਗੇ ਬਚੇ ਕਿ ਨੁਕਸਾਨ ਹੋਇਆ ਜੀ, ਔਰ ਤੁਹਾਡਾ ਕਾਰੋਬਾਰ ਜਾਂ ਤੁਹਾਡੇ ਨਾਲ ਦੇ ਜਿੱਦਾਂ ਦਾ ਕਾਰੋਬਾਰ ਤੁਹਾਡੇ ਸਾਥੀਆਂ ਦਾ, ਉਹਨਾਂ ਦਾ ਕਿੰਨਾ ਕੁ ਇਫੈਕਟ ਹੋਇਆ ਜੀ?
ਹਲੇ ਬਿਲਕੁਲ ਦੁੱਧ ਦਾ ਕੰਮ ਬਿਲਕੁਲ ਬੰਦ ਜੇ ਬਿਲਕੁਲ, ਯਾਨੀ ਕਿ ਬਹੁਤ ਜ਼ਿਆਦਾ ਘਰਾਂ 'ਚ ਪਾਣੀ ਆ ਤੇ ਡੰਗਰ ਲਿਆਉਣ ਵੀ ਇੱਥੇ ਮੁਸ਼ਕਲ ਡਰਨ ਡੇ ਲੋਕੀ। ਜਿੰਨੇ ਵੀ ਟੋਟਲ ਹੀ ਆਪਣੇ ਦੁੱਧ ਹੀ ਜਿਹੜੇ ਘਰਾਂ ਵਾਲੇ ਦੁੱਧ ਵਾਲੇ, ਉਹਨਾਂ ਡੰਗਰ ਬਾਹਰ ਗਏ, ਜਿਹੜੇ ਦੂਰ ਦੂਰ ਗਏ ਘੱਲੇ ਆ, ਉਹ ਅਜੇ ਵੀ ਲਿਆਉਣ ਤੋਂ ਡਰਦੇ ਆ। ਕੁਛ ਪਿੰਡ ਤਲਵੰਡੀ ਪਿੰਡ ਆ ਲਾਗੇ, ਇੱਧਰ ਆ, ਇੱਧਰ ਆ ਲੱਖੂਵਾਲ ਪਿੰਡ ਆ, ਇਹ ਵੀ ਬਿਲਕੁਲ ਡੰਗਰ ਲਿਆਉਣ ਤੋਂ ਡਰਨ ਡੇ ਅਜੇ ਵੀ ਨਹੀਂ ਲਿਆਉਣ। ਪਾਣੀ ਬਹੁਤ ਜ਼ਿਆਦਾ ਤੇ ਸਭ ਤੋਂ ਜ਼ਰੂਰੀ ਆ ਵੀ ਇਹ ਸੱਕੀ ਦੀ ਖਲਾਈ ਕੀਤੀ ਜਾਵੇ। ਸੱਕੀ ਬਹੁਤ ਕੰਮ ਖਰਾਬ ਕਰਨ ਦੀ ਸ਼ੁਰੂ ਤੋਂ ਹੀ।
ਖਲਾਈ ਕਿ ਇਸ ਨੂੰ ਸਾਰੀ ਨੂੰ ਖਾ ਲਿਆ ਜਾਵੇ ਕਿਸ ਤਰ੍ਹਾਂ ਕੇ?
ਸ਼ੁਰੂ ਤੋਂ ਹੀ ਇਹ ਇੱਕ ਇੱਕ ਨਹੀਂ ਖਲਾਈ ਹੋਈ ਦੀ, ਇਹ ਜ਼ਰੂਰੀ ਸਭ ਤੋਂ ਵੀ ਇਹਦੀ ਖਲਾਈ ਬਹੁਤ ਜਲਦੀ ਤੋਂ ਜਲਦੀ ਹੋਵੇ ਜਦੋਂ ਵੀ ਹੁਣ ਗਾਂਹ ਵੀ।
ਤੁਹਾਡੇ ਨਾਲ ਜਿਹੜੇ ਸੰਪਰਕ ਦੇ ਵਿੱਚ ਲੋਕ ਨੇ, ਪਿੰਡਾਂ ਦੇ ਵਿੱਚ ਕੀ ਸਿਚੁਏਸ਼ਨ ਹੈ, ਪਾਣੀ ਦੀ ਕੀ ਸਿਚੁਏਸ਼ਨ ਹੈ?
ਪਾਣੀ ਦੀ ਬਹੁਤ ਜ਼ਿਆਦਾ ਆ ਤੇ ਹਾਂ
ਸਾਹਮਣੇ ਦੇਖ ਕੇ ਇੱਧਰ ਤੇ ਨਹੀਂ ਫਿਰ ਤੁਸੀਂ ਜਿਹੜੀ ਅੱਗੇ ਸਪਲਾਈ ਪਹਿਲਾਂ ਤੇ ਚਲੋ 4-5 ਦਿਨ ਤੁਸੀਂ ਆਪਣੇ ਹਫਤਾ ਲੰਗਰ ਲਾ ਕੇ ਰੱਖਿਆ, ਪਰ ਹੁਣ ਇਹ ਕਦੋਂ ਤੱਕ ਇਹ ਸਾਰਾ ਫਿਰ ਅਗਲੇ ਬੰਨੇ ਸਪਲਾਈ ਕਿੱਦਾਂ ਪੂਰੀ ਕਰ ਰਹੇ ਹੋ ਫਿਰ?
ਸਪਲਾਈ ਨਹੀਂ ਅਜੇ ਕੋਈ ਨਹੀਂ, ਬੰਦ ਆ, ਘਰਾਂ 'ਚ ਹੀ ਜਾਣ ਡਿਆ ਰਾਸ਼ਨ ਉੱਥੋਂ ਉੱਥੋਂ ਹੀ। ਹਜੇ ਕੋਈ ਨਹੀਂ ਬਾਹਰ ਬਾਹਰ।
ਅੱਛਾ, ਨਹੀਂ ਦੁੱਧ ਦਾ ਵੀ ਨਾਲ ਹੀ ਤੇ ਕਰ ਰਹੇ ਹੋ?
ਹਾਂ ਹਾਂਜੀ, ਦੁੱਧ ਦਾ ਚੱਲਣ ਹੀ ਡਿਆ ਜਿੰਨਾ ਕੋਈ ਸਰਦਾ ਨਾ ਜਾਣ ਡਿਆ ਜਥੇਬੰਦੀਆਂ ਜਿਹੜੀਆਂ ਆਪਣੀਆਂ।
ਨਹੀਂ ਫਿਰ ਸੁੱਕਾ ਜਿਹੜੇ ਬੱਚਿਆਂ ਲਈ ਹੈ, ਦੂਜਾ ਤੀਜਾ ਦੁੱਧ ਆ ਜਿਹੜਾ ਜ਼ਰੂਰਤ ਆ, ਫਿਰ ਉਹ ਕਿਸ ਤਰ੍ਹਾਂ ਸੁੱਕਾ ਦੁੱਧ ਪਹੁੰਚਾ ਰਹੇ ਹੋ ਤੇ?
ਨਹੀਂ, ਸੁੱਕਾ ਨਹੀਂ, ਅਜੇ ਥੋੜ੍ਹਾ ਥੋੜ੍ਹਾ ਜਾਣ ਡਿਆ, ਪਿੱਛੋਂ ਦੂਜਿਆਂ ਪਿੰਡਾਂ 'ਚੋਂ ਆਉਣ ਡਿਆ ਜਿਹੜੇ ਸੁੱਕੇ ਪਿੰਡ ਆ ਲੱਗ।
ਅੱਛਾ, ਇਸ ਵਾਰ ਜਿਹੜੇ ਸੁੱਕੇ ਪਿੰਡ ਨੇ ਉਸ ਤੋਂ ਪਾਉਣਾ ਸ਼ੁਰੂ ਕਰਤਾ।
ਹਾਂਜੀ ਹਾਂਜੀ, ਉਹਨਾਂ ਤੋਂ ਪਾਉਣਾ। ਬਾਕੀ ਇੱਧਰ ਆਪਣਾ ਇੱਧਰਲਾ ਏਰੀਆ ਸਾਰਾ ਬੰਦ ਅਜੇ।
ਤੱਕ
ਹਜੇ ਪਾਣੀ ਦਾ ਨਹੀਂ ਕੋਈ ਆ, ਸੱਕੀ ਦਾ ਬਹੁਤਾ ਜ਼ਿਆਦਾ ਮਾਰ ਕਰਨ ਦੀ ਜੇ ਜ਼ਿਆਦਾ।
ਇਸ ਤੋਂ ਅਗਲੇ ਪਾਸੇ ਜਦੋਂ ਅਜਨਾਲਾ ਰੋਡ ਤੋਂ ਅਗਲੇ ਬੰਨੇ ਚੜ੍ਹਦੇ ਆ ਫਲਾਈਓਵਰ ਤੋਂ ਅਗਲੇ ਪਾਸੇ ਕਿੱਥੋਂ ਤੱਕ ਪਾਣੀ ਜਿਹੜਾ ਜਿੱਥੇ ਅੱਗੇ ਤੇ ਪਾਣੀ ਗੱਡੀਆਂ ਨਹੀਂ ਜਾਂਦੀਆਂ ਪਰ ਪਾਣੀ ਲੱਥਾ ਹੈ, ਹੁਣ ਅਗਲੇ ਪਾਸੇ ਕਿੱਥੋਂ ਤੱਕ ਪਾਣੀ ਲੱਥ ਗਿਆ? ਉਹ ਥੋਬੇ ਤੱਕ ਹੈ।
ਅੱਗੇ ਥੋਬੇ ਤੱਕ ਪਾਣੀ ਲੱਥ ਗਿਆ ਜੇ। ਹਾਂਜੀ ਹਾਂਜੀ, ਤੇ ਸੱਕੀ ਦਾ ਬਹੁਤਾ ਜ਼ਿਆਦਾ ਇੱਧਰ ਆ ਪਿੰਡ ਪੈਂਦੇ ਪਿਛਲੇ ਬੰਨੇ ਜਿਹੜੇ ਸੱਕੀ ਤੋਂ ਪਿੱਛੇ ਆ, ਇਹਨਾਂ ਦਾ ਬਹੁਤਾ ਸੱਕੀ ਜ਼ਿਆਦਾ ਕੰਮ ਖਰਾਬ ਕਰਨ ਦੀ ਹੁਣ।
ਥੋਬੇ ਤੋਂ ਅਗਲੇ ਬੰਨੇ ਪਿੰਡ ਕਿਹੜੇ ਜਿਹੜੇ ਜਿਹੜੇ ਪ੍ਰਭਾਵਿਤ ਨੇ ਉਧਰਲੇ ਬੰਨੇ ਜੇ ਰਮਦਾਸ ਤੋਂ ਇੱਧਰ ਆਈਏ ਤੇ?
ਰਮਦਾਸ ਤੇ ਪਾਣੀ ਲੱਥ ਗਿਆ ਬਿਲਕੁਲ, ਇਹ ਇੱਧਰਲੀ ਸਾਈਡ ਆ ਜਾਂਦੀ ਗਾੜੀ ਆ ਗੱਗੋਮਾਹਲ ਪਿੱਛੇ ਪਿੰਡਾਂ ਦਾ ਨਹੀਂ, ਇਹਦੀ ਜ਼ਿਆਦਾ ਸੱਕੀ ਦਾ ਆਉਣ ਡਿਆ ਜੇ ਪਾਣੀ।
ਹਾਂ ਹਾਂ, ਗੋਮਾਲਦਾਨੀ ਜੀ ਜਾਈਏ ਤਾਂ ਬਰਸਾਤ ਰਾਤੀ ਜਦੋਂ ਬਰਸਾਤ ਨੇ ਜਦੋਂ ਹੁੰਦੀ ਹੈ, ਪਾਣੀ ਦਾ ਲੈਵਲ ਫਿਰ ਇਹਨਾਂ ਬਰਸਾਤ ਨਾਲ ਵਧਿਆ?
ਹਾਂਜੀ, ਕੱਲ ਦਾ ਪਾਣੀ ਵੱਧ ਗਿਆ ਉਸੇ ਵੇਲੇ ਜਦੋਂ ਬਰਸਾਤ ਹੋਈ। ਬਰਸਾਤ ਬਹੁਤ ਜ਼ਿਆਦਾ ਹੀ ਹੋ ਗਈ ਹੈ ਪਿੱਛੇ। ਹਾਂ, ਉਹਦੇ
ਤਾਂ ਪਾਣੀ ਤੇ ਅਜੇ ਵੀ ਸਾਹਮਣੇ ਇੱਕ ਕੋਈ ਜ਼ਰੂਰ ਅਸੀਂ
ਇੱਧਰਲੇ ਪਿੰਡ ਤੇ ਬਹੁਤ ਜ਼ਿਆਦਾ ਹੈ ਜੀ ਨਾ ਪਾਣੀ ਤਲਵੰਡੀ
ਕਿਉਂਕਿ ਬਾਅਦ ਚ ਆਇਆ, ਤਲਵੰਡੀ ਵਾਲੇ ਪਾਸੇ ਬਾਅਦ ਚ ਆਇਆ।
ਇਹ ਚ ਬਾਅਦ ਚ ਆਇਆ, ਪਰ ਪਾਣੀ ਉਦੋਂ ਦਾ ਹੀ ਆਉਣ ਡਿਆ, ਪਰ ਇੱਧਰ ਦੇ ਹਾਲਾਤ ਬਹੁਤ ਖਰਾਬ ਹੈ ਜ਼ਿਆਦੇ। ਇੱਧਰ ਪਾਣੀ ਬਹੁਤ ਜ਼ਿਆਦਾ ਜੀ।
ਘਰਾਂ ਦੇ ਵਿੱਚ। ਓਕੇ, ਤਾਂ ਕਿਉਂਕਿ ਇਹ ਪਿਛਲਾ ਏਰੀਆ, ਮੈਂ ਫਿਰ ਦੱਸ ਦੇਣਾ ਚਾਹੁੰਦਾ ਕਿ ਰਾਵੀ ਤੋਂ ਜਦੋਂ ਪਾਣੀ ਅੱਗੇ ਵਧਿਆ ਤਾਂ ਸਭ ਤੋਂ ਪਹਿਲਾਂ ਮਾਰ ਜਿਹੜੀ ਸੀ ਡੇਰਾ ਬਾਬਾ ਨਾਨਕ ਤੋਂ ਹੁੰਦੇ ਹੋਏ ਰਮਦਾਸ ਦੇ ਖੇਤਰ ਦੇ ਵਿੱਚ ਪਈ। ਉਸ ਤੋਂ ਬਾਅਦ ਅਗਲੇ ਪਾਸੇ ਜਿੰਨੇ ਜਿਵੇਂ ਅਜਨਾਲੇ ਵੱਲ ਵਧਦੇ ਗਏ ਤਾਂ ਇਹਨਾਂ ਪਿੰਡਾਂ ਦੇ ਵਿੱਚ ਪਾਣੀ ਦੀ ਮਾਰ ਜਿਹੜੀ ਸੀ, ਥੋਬੇ ਤੱਕ ਜਿਹੜਾ ਸੀ ਪਾਣੀ ਦੀ ਜ਼ਿਆਦਾ ਮਾਰ ਪਈ। ਫਿਰ ਅਗਲੇ ਪਾਸੇ ਟੀ ਪੁਆਇੰਟ ਗੁਜਰਵਾਲ ਤੋਂ ਜਿਹੜੇ ਲੱਖੂਵਾਲ, ਸਰੰਗਵਾਲ ਵਾਲੇ ਪਾਸੇ ਬਾਅਦ ਚ ਪਾਣੀ ਗਿਆ। ਪ੍ਰਸ਼ਾਸਨ ਦੀਆਂ ਟੀਮਾਂ ਫਿਰ ਇਸ ਪਾਸੇ ਜ਼ਰੂਰ ਗਈਆਂ, ਐਨਜੀਓ ਜਿਹੜੇ ਸੀ ਇਸ ਪਾਸੇ ਗਏ, ਪਰ ਹਲੇ ਵੀ ਪਾਣੀ ਜੇ ਸਾਹਮਣੇ ਝਾਤ ਮਾਰੀ ਜਾਵੇ ਤਾਂ ਪਾਣੀ ਅਜੇ ਵੀ ਉਸੇ ਤਰ੍ਹਾਂ ਹੀ ਜਿਹੜਾ ਦਿਖਾਈ ਦੇ ਰਿਹਾ ਖੇਤਾਂ ਦੇ ਵਿੱਚ ਔਰ ਹੌਲੀ ਹੌਲੀ ਜਿਹੜਾ ਪਾਣੀ ਹੈ ਇਹ ਜਿਹੜਾ ਇੱਥੋਂ ਜਾਂ ਤੇ ਸੁੱਕ ਰਿਹਾ ਹੈ ਜਾਂ ਪਾਣੀ ਅੱਗੇ ਜਾ ਰਿਹਾ ਤੇ ਜ਼ਮੀਨਾਂ ਦੇ ਵਿੱਚ ਪਾਣੀ ਅਜੇ ਖੜਾ ਹੈ ਤੇ ਇਸ ਨੂੰ ਤਕਰੀਬਨ ਅਜੇ ਸਮਾਂ ਲੱਗੇਗਾ, 10-15 ਦਿਨ ਅਜੇ ਵੀ ਮੰਨ ਕੇ ਚੱਲਿਆ ਜਾਵੇ ਕਿ ਜੇ ਇਸੇ ਸਪੀਡ ਨਾਲ ਵੀ ਲੱਥਦਾ ਹੈ, ਕਿਉਂਕਿ ਕਈਆਂ ਜ਼ਮੀਨਾਂ ਦੇ ਵਿੱਚ 2-2 ਫੁੱਟ ਹਜੇ ਵੀ ਪਾਣੀ ਖੜਾ ਹੈ, ਇੱਕ 2-2 ਫੁੱਟ ਤੇ ਕਈ ਜਗ੍ਹਾ ਦੇ ਉੱਤੇ 4-4 ਫੁੱਟ ਪਾਣੀ। ਪਰ ਪਹਿਲਾਂ ਵਾਲੇ ਹਾਲਾਤ ਨਹੀਂ ਨੇ ਜਿਹੜੇ 10-10 12-12 ਫੁੱਟ ਪਾਣੀ ਜਿਹੜਾ ਚੜ ਗਿਆ ਸੀ ਤੇ ਸਾਰੇ ਘਰ ਜਿਹੜੇ ਸੀ ਪੂਰੀ ਤਰ੍ਹਾਂ ਡੁੱਬ ਗਏ ਸੀ। ਪਰ ਹੁਣ ਜਿਹੜੀ ਹੜ੍ਹਾਂ ਤੋਂ ਬਾਅਦ ਵਾਲੀ ਸਥਿਤੀ, ਕਿਉਂਕਿ ਬਰਸਾਤ ਰਾਤ ਵੀ ਹੋਈ, ਹਾਲਾਂਕਿ ਪਿਛਲੇ 2 ਦਿਨ ਬਰਸਾਤ ਜਿਹੜੀ ਸੀ ਅੰਮ੍ਰਿਤਸਰ ਦੇ ਵਿੱਚ ਜਾਂ ਜਿਹੜੀ ਅਜਨਾਲਾ ਦੇ ਨੇੜੇ, ਰਮਦਾਸ ਦੇ ਨੇੜੇ ਬਰਸਾਤ ਭਾਵੇਂ ਨਹੀਂ ਸੀ ਹੋਈ, ਪਰ ਬੀਤੀ ਰਾਤ ਰੱਜ ਕੇ ਬਾਰਿਸ਼ ਹੋਈ ਹੈ। ਉਸ ਤੋਂ ਬਾਅਦ ਆ ਫਿਰ ਪਾਣੀ ਜਿਹੜਾ ਸੀਗਾ ਉਸ ਦਾ ਲੈਵਲ ਬੀਤੇ ਕੱਲ ਤੋਂ ਵਧਿਆ। ਪਰ ਹੁਣ ਲੋਕਾਂ ਦਾ ਇਹੋ ਕਹਿਣਾ ਹੈ ਕਿ ਜੇਕਰ ਬਰਸਾਤ ਰੁਕਦੀ ਹੈ ਤਾਂ ਫਿਰ 8, 10, 15 ਦਿਨਾਂ ਦੇ ਵਿੱਚ ਇਹ ਪਾਣੀ ਜਿਹੜਾ ਘਟ ਜਾਏਗਾ। ਸਮੈਲ ਜਿਹੜੀ ਹੈ ਉਹ ਮਹਿਸੂਸ ਕੀਤੀ ਜਾ ਰਹੀ ਹੈ, ਹਵਾ ਦੇ ਵਿੱਚ ਸਮੈਲ ਕਾਫੀ ਆ ਰਹੀ ਹੈ ਔਰ ਕਿਉਂਕਿ ਬਹੁਤ ਸਾਰੇ ਮਾਲ ਡੰਗਰ ਜਿਹੜਾ ਸੀਗਾ, ਗੰਦਗੀ ਜਿਹੜੀ ਸੀਗੀ ਉਸ ਦੇ ਨਾਲ ਬਹੁਤ ਜ਼ਿਆਦਾ ਸਮੈਲ ਜਿਹੜੀ ਅਜੇ ਵੀ ਹੈ। ਤੇ ਉਸ ਤੋਂ ਬਾਅਦ ਹੁਣ ਪ੍ਰਸ਼ਾਸਨ ਵੀ ਅਲਰਟ ਹੈ ਪਿੰਡਾਂ ਦੇ ਵਿੱਚ ਲਗਾਤਾਰ। ਮੈਡਮ ਸਾਕਸ਼ੀ ਸਾਹਨੀ ਹਲੇ ਵੀ ਪਿੰਡਾਂ ਦੇ ਵਿੱਚ ਨੇ, ਡਾਕਟਰਸ ਦੀ ਟੀਮਾਂ ਵੀ ਅਲਰਟ ਤੇ ਨੇ ਔਰ ਐਨਜੀਓ ਵੱਲੋਂ ਉਸੇ ਤਰ੍ਹਾਂ ਹੀ ਟਰਾਲੀਆਂ ਭਰ ਭਰ ਅਜੇ ਵੀ ਆ ਰਹੀਆਂ ਨੇ, ਪਿੰਡਾਂ ਦੇ ਵਿੱਚ ਲੋਕ ਜਾ ਰਹੇ ਨੇ, ਡਾਕਟਰੀ ਸਹਾਇਤਾ ਵੀ ਪ੍ਰਦਾਨ ਕੀਤੀ ਜਾ ਰਹੀ ਹੈ। ਪਰ ਉਮੀਦ ਇਹੋ ਕੀਤੀ ਜਾ ਰਹੀ ਹੈ ਕਿ ਖੇਤਾਂ ਦੇ ਵਿੱਚੋਂ ਪਾਣੀ ਲੱਥੇ। ਜਿਹੜੀ ਗੱਲ ਭੁਪਿੰਦਰ ਸਿੰਘ ਹੁਣਾਂ ਨੇ ਕੀਤੀ, ਸਾਬਕਾ ਸਰਪੰਚ ਸਾਹਿਬ ਨੇ, 50,000 ਮੁਆਵਜ਼ੇ ਦੀ ਜਿਹੜੀ ਮੰਗ ਹੈ ਇਹਨਾਂ ਨੇ ਕੀਤੀ ਹੈ ਕਿ 50,000 ਜਿਹੜਾ ਪੰਜਾਬ ਸਰਕਾਰ ਨੇ 20,000 ਰੁਪਈਆ ਕੀਤਾ ਹੈ, 50,000 ਰੁਪਈਆ ਜਿਹੜਾ ਕਿਸਾਨਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਕਣਕ ਦੇ ਸੀਜ਼ਨ ਤੱਕ ਵੀ ਬੜੀ ਮੁਸ਼ਕਲ ਦੇ ਨਾਲ ਪਾਣੀ ਜਿਹੜਾ ਜਿੰਨਾ ਇਹ ਨੁਕਸਾਨ ਕੀਤਾ ਹੈ, ਕਣਕ ਦੇ ਸੀਜ਼ਨ ਦੇ ਵਿੱਚ ਕਣਕ ਦੀ ਲਵਾਈ ਵੀ ਜਿਹੜੀ ਹਲੇ ਉਹ ਔਖੀ ਜਾਪਦੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅਜਨਾਲਾ, ਅੰਮ੍ਰਿਤਸਰ।